ਦੋਵੇਂ ਜਣੇ ਭੱਜ ਕੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੂਹਰੇ ਆ ਗਏ। ਕਹਿੰਦੇ, ਮਹਾਰਾਜ ਰੁਕ ਜਾਓ, ਤੁਹਾਨੂੰ ਪਕੜ ਕੇ ਇਨਾਮ ਵੀ ਜ਼ਰੂਰ ਲਵਾਂਗੇ, ਤੁਹਾਨੂੰ ਪਕੜ ਕੇ ਸਰਹੰਦ ਦੇ ਕੇ ਹਕੂਮਤ ਤੋਂ ਇਨਾਮ ਲਵਾਂਗੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਗਰਾ ਵੇਖਿਓ। ਹਜ਼ੂਰ ਕਲਗੀਧਰ ਪਾਤਸ਼ਾਹ ਨੇ ਕਿਹਾ, ਓ ਗੁੱਜਰੋ, ਤੁਸੀਂ ਹੁਣ ਹਲਕ ਗਏ ਹੋ, ਤੁਹਾਨੂੰ ਲੋਭ ਦਾ ਹਲਕ ਪੈ ਗਿਆ, ਤੁਸੀਂ ਲੋਭ ਵਿੱਚ ਹਲਕ ਗਏ ਹੋ। ਲੋਭੀ ਕਾ ਵੇਸਾਹ ਨਾ ਕੀਜੈ, ਜੇ ਕਾ ਪਾਰ ਵਸਾਏ, ਅੰਤ ਕਾਲ ਤਿੱਥੈ ਧੋਹੈ ਜਿੱਥੈ ਹੱਥ ਨਾ ਪਾਏ। ਹੇ ਲੋਭਾ ਲੰਪਟ ਸੰਗ ਸਿਰ ਮੋਰੈ, ਅਨਕ ਲਹਿਰੀ ਕਾ ਲੋਲ ਤੇ, ਧਾਵੰਤ ਜੀਆ ਬਹੁ ਪ੍ਰਕਾਰੰ, ਅਨਕ ਭਾਂਤ ਬਹੁ ਡੋਲ ਤੇ। ਜਿਹੜਾ ਬੰਦਾ ਲੋਭ ਵਿੱਚ ਹਲਕ ਜਾਏ ਨਾ, ਸਾਧ ਸੰਗਤ, ਉਹਦੀ ਕੋਈ ਰਿਸ਼ਤੇਦਾਰੀ ਨਹੀਂ, ਕੋਈ ਕਿਸੇ ਨਾਲ ਪਿਆਰ ਨਹੀਂ। ਲੋਭੀ ਬੰਦੇ ਦਾ ਕੀ ਯਕੀਨ ਹੈ? ਲੋਭ ਇੰਨੀ ਭੈੜੀ ਚੀਜ਼ ਹੈ, ਜੇ ਕਿਸੇ ਦੇ ਦਿਮਾਗ ਨੂੰ ਹਲਕ ਚੜ੍ਹ ਜਾਏ, ਸਕਾ ਭਰਾ ਭਰਾ ਦਾ ਕਤਲ ਕਰਾ ਸਕਦਾ ਹੈ।